ਵੇ ਆਪਣੀ ਮਾਂ ਦੇ ਘਰ ਕਦੇ ਮੈਂ ਕੱਖ ਭੰਨ ਕੇ ਦੂਹਰਾ ਨਹੀਂ ਸੀ ਕੀਤਾ, ਇਹ ਮੈਨੂੰ ਕਹਿੰਦੀ ਆ, ਆਟਾ ਗੁੰਨ।
ਬੇਬੇ, ਆਟਾ।
ਮੈਂ ਆਪ ਗੁੰਨ ਲਾਂਗੀ।
ਵੇ ਮੈਨੂੰ ਕਹਿੰਦੀ ਏ ਭਾਂਡੇ ਮਾਂਜ।
ਬੇਬੇ, ਭਾਂਡੇ।
ਮੈਂ ਆਪ ਮਾਂਜ ਲਾਂਗੀ ਪੁੱਤਰ, ਪਰ ਇਹਨੂੰ ਆਖ ਦੇ ਪੇਕੇ ਨਾ ਜਾਵੇ। ਇਹ ਮੇਰੇ ਘਰ ਦੀ ਰੌਣਕ ਬਣ ਕੇ ਆਈ ਏ ਤੇ ਰੌਣਕ ਬਣ ਕੇ ਬੈਠੀ ਰਵੇ।
ਬੇਬੇ ਦੀ ਗੱਲ ਅੱਪੜ ਗਈ ਹੈ ਤੇਰੇ ਕੰਨ ਵਿੱਚ ਕਿ ਇੱਕ ਵਾਰੀ ਫੇਰ ਅਰਜ਼ ਕਰ ਦਿਆਂ?
ਵੇ ਕੀ ਬੇਬੇ ਬੇਬੇ ਲਾਈ ਹੋਈ ਏ? ਤੈਨੂੰ ਤੇ ਮੈਂ ਤੇਰੀ ਮਾਂ ਕੋਲ ਵੀ ਨਹੀਂ ਰਹਿਣ ਦੇਣਾ, ਆਪਣੀ ਮਾਂ ਕੋਲ ਲੈ ਕੇ ਜਾਵਾਂਗੀ।
ਸੁਣ ਲੈ ਕੁੜੀਏ, ਜੇ ਤੂੰ ਹੁਣ ਪਿੰਡ ਵੱਲੇ ਮੂੰਹ ਕੀਤਾ ਤਾਂ ਮੈਂ ਤੇਰੇ ਭਰਾ ਮੌਲੇ ਨੂੰ ਬੁਲਾ ਲਾਂਗੀ।
ਵੇ ਸੁਣ ਲੈ, ਮੌਲੇ ਨੂੰ ਬੁਲਾਉਣ ਲੱਗੀ ਹੂੰ।
ਬੇਬੇ, ਮੌਲਾ।
ਨਹੀਂ ਬੁਲਾਉਂਦੀ ਪੁੱਤਰ ਵੇ।
ਲੈ ਹਾਂ, ਹੁਣ ਅਸੀਂ ਲੜੀਏ ਵੀ ਨਾ। ਆਪਣੀ ਮਾਂ ਦੇ ਘਰ ਹੁੰਨੇ ਸਾਂ ਤੇ ਚੌਵੀ ਘੰਟੇ ਲੜਦੇ ਹੁੰਦੇ ਸਾਂ। ਉਹਨੇ ਤੇ ਸਾਡੇ ਮੂੰਹ ਤੇ ਕਦੇ ਹੱਥ ਵੀ ਨਹੀਂ ਸੀ ਰੱਖਿਆ, ਹਮੇਸ਼ਾ ਸ਼ਾਵਾ ਹੀ ਕਹਿੰਦੇ ਸੀ।
ਬੇਬੇ, ਸ਼ਾਵਾ।
ਸ਼ਾਵਾ ਪੁੱਤਰ, ਘੜੀ ਪਲ ਲੜ ਵੀ ਪਿਆ ਕਰੋ।
ਇਹ ਤੂੰ ਵੀ ਠੀਕ ਹੈ। ਨਹੀਂ, ਬਕਵਾਸ ਤੇ ਮੈਂ ਹੀ ਕਰ ਰਿਹਾ।